ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹ ਸੇਠ ਸੀ। ਉਹ ਸੇਠ ਦੀ ਇੱਕੋ ਇੱਕ ਧੀ ਸੀ। ਕਹਿੰਦੇ ਸੇਠ ਆਪਣੀ ਧੀ ਨੂੰ ਬੜੇ ਪਿਆਰ ਨਾਲ ਪਾਲਣ ਲੱਗਾ। ਕਹਿੰਦੇ ਹੌਲੀ ਹੌਲੀ ਸੇਠ ਸਾਧੂ ਸੰਗਤਾਂ ਦੀ ਸੰਗਤ 'ਚ ਜਾਣ ਲੱਗਾ। ਉਸ ਨੂੰ ਪਤਾ ਲੱਗਿਆ ਵੀ ਜਦੋਂ ਆਪਾਂ ਸੰਗਤ ਕਰਦੇ ਹਾਂ, ਕਿਸੇ ਨੂੰ ਪ੍ਰਸ਼ਾਦਾ ਛਕਾਉਂਦੇ ਹਾਂ, ਤਾਂ ਜ਼ਿੰਦਗੀ ਕਿਵੇਂ ਬਦਲ ਜਾਂਦੀ ਹੈ। ਕਹਿੰਦੇ ਇਹੀ ਲਗਨ ਉਹਦੀ ਧੀ ਨੂੰ ਲੱਗ ਗਈ। ਕਹਿੰਦੀ ਉਹਦੀ ਧੀ ਬੜੀ ਜ਼ਿਆਦਾ ਧਰਮੀ, ਹਰ ਇੱਕ ਦਾ ਦੁੱਖ ਸੁੱਖ ਸੁਣਨ ਵਾਲੀ ਬਣੀ। ਹੌਲੀ ਹੌਲੀ ਉਹ ਵੱਡੀ ਹੋਈ, ਉਹਦਾ ਵਿਆਹ ਕਰ ਦਿੱਤਾ ਗਿਆ। ਜਿਸ ਘਰ ਉਹਦਾ ਵਿਆਹ ਕੀਤਾ ਗਿਆ, ਕਹਿੰਦੇ ਉਹ ਪਰਮਾਤਮਾ ਦਾ ਬਿਲਕੁਲ ਨਾਮ ਨਹੀਂ ਸਨ ਜਪਦੇ। ਪਰ ਧੀ ਨੇ ਕੁਝ ਸਮਾਂ ਦੇਖਿਆ ਤੇ ਫਿਰ ਉਹਨਾਂ ਦਾ ਖਹਿੜਾ ਛੱਡ ਆਪ ਨਾਮ ਜਪਣਾ ਸ਼ੁਰੂ ਕਰ ਦਿੱਤਾ। ਕਹਿੰਦੇ ਇੱਕ ਦਿਨ ਕੀ ਹੋਇਆ ਵੀ ਦਰ ਤੇ ਨਾ ਇੱਕ ਮੰਗਣ ਵਾਲਾ ਆਇਆ। ਕਹਿੰਦੇ ਉਹਦੀ ਆਵਾਜ਼ ਸੁਣ ਕੇ ਉਹ ਭੱਜੀ ਭੱਜੀ ਆਈ ਤੇ ਦੋ ਪ੍ਰਸ਼ਾਦੇ ਉਹਦੀ ਤਲੀ ਤੇ ਰੱਖ ਦਿੱਤੇ। ਪਰ ਉਹਨੂੰ ਦੇਖ ਕੇ ਉਹ ਕਹਿਣ ਲੱਗੀ ਵੀ ਤੈਨੂੰ ਐਡੀ ਕਾਹਦੀ ਕਾਹਲੀ ਸੀ? ਅੱਗੋਂ ਫਕੀਰ ਉਹਨੇ ਜਿਹੜਾ ਆਇਆ ਸੀ, ਉਹਨੇ ਜਵਾਬ ਦਿੱਤਾ ਕਿ ਮੈਨੂੰ ਡਰ ਲੱਗਿਆ ਸੀ, ਮੈਂ ਡਰ ਗਿਆ ਸੀ। ਕਹਿੰਦੇ ਇਹ ਗੱਲ ਨਾ ਉਹ ਜਿਹੜੇ ਕੁੜੀ ਜਿਸ ਘਰ ਵਿਆਹੀ ਸੀ, ਉਹ ਵੀ ਸੇਠਾਂ ਦਾ ਘਰ ਸੀ, ਉਹਦਾ ਵੀ ਇੱਕੋ ਇੱਕ ਪੁੱਤਰ ਸੀ। ਕਹਿੰਦੇ ਉਹ ਨਾ ਅੱਜ ਕੰਮ ਤੋਂ ਦੁਪਹਿਰੀ ਪ੍ਰਸ਼ਾਦਾ ਛਕਣ ਆਇਆ ਹੋਇਆ ਸੀ। ਜਦੋਂ ਉਹਨੇ ਇਹ ਗੱਲ ਸੁਣੀ ਵੀ ਮੇਰੀ ਨੂੰਹ ਨੇ ਉਹਨੂੰ ਕਿਹਾ ਵੀ ਤੈਨੂੰ ਐਡੀ ਕਾਹਦੀ ਕਾਹਲੀ ਸੀ, ਉਹਨੇ ਅੱਗੋਂ ਜਵਾਬ ਦਿੱਤਾ ਵੀ ਮੈਨੂੰ ਡਰ ਲੱਗਿਆ ਸੀ ਤਾਂ ਸਮਝਿਆ ਵੀ ਮੇਰੀ ਨੂੰਹ ਦਾ ਕਿਤੇ ਕੋਈ ਐਸਾ ਉਹ ਗੱਲ ਤਾਂ ਨਹੀਂ ਹੈ ਵੀ ਜਿਸ ਨਾਲ ਮੇਰੀ ਹਾਨੀ ਹੋਵੇ ਤੇ ਮੇਰੇ ਪੁੱਤਰ ਦੀਆਂ ਅੱਖਾਂ 'ਚ ਇਹ ਘੱਟਾ ਜਿਹੜਾ ਉਹ ਵਗਾਉਂਦੀ ਹੋਵੇ। ਕਹਿੰਦੇ ਇਹ ਸੋਚ ਕੇ ਉਹ ਬੋਲਣ ਲੱਗਾ ਵੀ ਮੈਂ ਹੁਣੇ ਜਾ ਕੇ ਤੇ ਇਸ ਨੂੰ ਪੁੱਛਦਾ। ਫਿਰ ਸੋਚਦਾ ਹੈ ਵੀ ਨਹੀਂ, ਮੈਂ ਆਪਣੇ ਪੁੱਤਰ ਦਾ ਆਉਣ ਦਾ ਇੰਤਜ਼ਾਰ ਕਰਦਾ। ਇੰਨੇ ਨੂੰ ਉਹ ਜਿਹੜਾ ਬਾਹਰ ਫਕੀਰ ਆਇਆ ਸੀ, ਉਹ ਪੁੱਛਣ ਲੱਗਾ ਵੀ ਤੁਹਾਡੀ ਉਮਰ ਕਿੰਨੀ ਹੈ? ਕਹਿੰਦੀ ਜੀ ਮੇਰੀ ਉਮਰ 11 ਸਾਲ ਹੈ। ਇਹ ਸੁਣ ਕੇ ਤਾਂ ਉਹਦਾ ਜਿਹੜਾ ਸਹੁਰਾ ਸੀ ਹੋਰ ਜ਼ਿਆਦਾ ਹੈਰਾਨ ਤੇ ਪਰੇਸ਼ਾਨ ਹੋ ਗਿਆ ਵੀ ਇਹਦੀ ਉਮਰ ਤਾਂ ਜਿਹੜੀ ਹੈ ਉਹ 28 ਤੋਂ 30 ਵਰਿਆਂ ਦੇ ਵਿੱਚ ਹੈ, ਪਰ ਫਿਰ ਵੀ ਇਹਨੇ ਝੂਠ ਕਿਉਂ ਬੋਲਿਆ? ਕਹਿੰਦੇ ਜਦੋਂ ਇਹ ਗੱਲ ਹੋਈ ਤਾਂ ਉਸ ਤੋਂ ਬਾਅਦ ਉਹ ਕਹਿਣ ਲੱਗਾ, ਅੱਛਾ ਘਰ ਵਿੱਚ ਹੋਰ ਕੌਣ ਹੈ? ਕਹਿਣ ਲੱਗੀ ਜੀ ਮੇਰੀ ਮਾਤਾ ਪਿਤਾ ਤੇ ਮੇਰਾ ਘਰ ਵਾਲਾ। ਕਹਿੰਦੇ ਤੁਹਾਡੀ ਸੱਸ ਦੀ ਉਮਰ ਕਿੰਨੀ ਹੈ? ਜੀ ਕਹਿੰਦੀ ਉਹਨਾਂ ਦੀ 7 ਵਰੇ। ਇਹ ਸੁਣ ਕੇ ਤਾਂ ਉਹ ਬੜਾ ਜ਼ਿਆਦਾ ਪਰੇਸ਼ਾਨ ਹੋਇਆ। ਕਹਿਣ ਲੱਗਾ ਵੀ ਮੇਰੀ ਘਰ ਵਾਲੀ ਦੀ ਉਮਰ ਤਾਂ ਕਰੀਬ 60 ਵਰੇ ਆ, ਪਰ ਇਹਨੇ 7 ਵਰੇ ਕਿਹਾ। ਉਹ ਕਹਿੰਦੇ ਤੇਰੇ ਘਰ ਵਾਲੇ ਦੀ? ਉਹ ਕਹਿਣ ਲੱਗੀ ਜੋ ਤਾਂ ਸਿਰਫ 4 ਵਰਿਆਂ ਦਾ। ਇਹ ਸਾਰਾ ਕੁਝ ਸੁਣ ਕੇ ਉਹਨੂੰ ਲੱਗਾ ਮੇਰੀ ਜਿਹੜੀ ਨੂੰਹ ਹੈ ਇਹਦਾ ਦਿਮਾਗੀ ਸੰਤੁਲਨ ਹਿੱਲ ਚੁੱਕਿਆ। ਉਹਦੀ ਨੂੰਹ ਕਹਿਣ ਲੱਗੀ, ਫਿਰ ਉਹਨੂੰ ਜਦੋਂ ਉਹ ਦੁਬਾਰਾ ਪੁੱਛਦਾ ਹੈ ਵੀ ਇਹ ਦੱਸ ਤੇਰੇ ਸਹੁਰੇ ਦੀ ਉਮਰ ਕਿੰਨੀ ਹੈ? ਉਹ ਕਹਿਣ ਲੱਗੀ ਜੀ ਮੇਰੇ ਸਹੁਰੇ ਦੀ ਉਮਰ ਤਾਂ ਹਜੇ ਉਹ ਜੰਮਿਆ ਹੀ ਨਹੀਂ ਹੈਗਾ। ਜਦੋਂ ਇੰਨਾ ਗੱਲ ਕਹੀ, ਉਹ ਦੋਵੇਂ ਜਣੇ ਆਪਸ 'ਚ ਹੱਸ-ਹੱਸ ਕੇ ਗੱਲਾਂ ਕਰਦੇ ਪਏ ਸਨ। ਸਹੁਰੇ ਨੂੰ ਲੱਗਿਆ ਵੀ ਮੇਰੀ ਨੂੰਹ ਹੁਣ ਆਪਣੇ ਘਰ ਦਾ ਰਾਹ ਭਟਕ ਚੁੱਕੀ ਹੈ।
ਉਹ ਹੁਣ ਥੋੜ੍ਹੇ ਸਮੇਂ ਬਾਅਦ ਚਲਾ ਗਿਆ। ਉਹ ਕਹਿੰਦਾ, ਪੁੱਤਰ ਦਾ ਇੰਤਜ਼ਾਰ ਨਹੀਂ ਕਰਦਾ, ਮੈਂ ਇਸ ਨੂੰ ਆਪਣੇ ਘਰੋਂ ਕੱਢਣਾ ਚਾਹੁੰਦਾ। ਉਹਨਾਂ ਦੇ ਘਰ ਇੱਕ ਕਾਮਾ ਸੀ, ਨਾਲ ਦੇ ਨਗਰ ਦੇ ਸੇਠ ਦੀ ਉਹ ਧੀ ਸੀ। ਉਹ ਕਾਮੇ ਨੂੰ ਭੇਜਿਆ ਵੀ ਜਾ ਕੇ ਸੇਠ ਤੇ ਸੇਠਾਣੀ ਨੂੰ ਕਹੋ, ਜਿਵੇਂ ਤੁਹਾਨੂੰ ਸੁਨੇਹਾ ਮਿਲੇ ਉਵੇਂ ਮੇਰੇ ਘਰ ਆ ਜਾਓ। ਕਹਿੰਦੇ ਉਹ ਉੱਧਰ ਚਲਾ ਗਿਆ। ਹੁਣ ਉਹ ਜਿਹੜਾ ਸੇਠ ਸੀ, ਉਹਦਾ ਸਹੁਰਾ ਸੀ, ਉਹ ਪਿੰਡ 'ਚ ਪੰਚਾਇਤ ਜਿਹੜੀ ਸੀ, ਪੰਚਾਂ ਦੇ ਕੋਲ ਗਿਆ। ਜਾ ਕੇ ਕਹਿਣ ਲੱਗਾ, ਜੀ ਮੇਰੇ ਘਰ ਚੱਲੋ। ਉਹ ਕਹਿੰਦੇ ਵੀ ਦੱਸੋ ਤੁਹਾਨੂੰ ਕੀ ਹੋਇਆ? ਕਹਿੰਦੇ, ਤੁਸੀਂ ਤੇ ਜਾਣਦੇ ਹੋ ਮੈਂ ਇਸ ਪਿੰਡ ਦਾ ਸੇਠ ਹਾਂ, ਮੇਰੀ ਕਿੰਨੇ ਥਾਵਾਂ ਤੇ ਇੱਜ਼ਤ ਹੈ, ਪਰ ਮੇਰੀ ਨੂੰਹ ਨੇ ਮੇਰੀ ਇੱਜ਼ਤ ਨਹੀਂ ਰੱਖੀ। ਇਸ ਕਰਕੇ ਮੈਂ ਚਾਹੁੰਦਾ ਤੁਸੀਂ ਮੇਰੇ ਨਾਲ ਚੱਲੋ। ਉਹ ਵੀ ਵਿਚਾਰੇ ਬੜੇ ਹੈਰਾਨ ਤੇ ਪਰੇਸ਼ਾਨ ਹੋਏ, ਪਰ ਬਿਨਾਂ ਕੁਝ ਬੋਲੇ ਹੀ ਉਹਦੇ ਨਾਲ ਤੁਰ ਪਏ। ਕਹਿੰਦੇ ਜਦੋਂ ਨਾਲ ਗਏ ਨਾ, ਤੇ ਹੁਣ ਤੁਰਦੇ ਤੁਰਦੇ ਉਹਦੇ ਘਰ ਪਹੁੰਚ ਜਾਂਦੇ ਆ। ਹੁਣ ਉਹਦੇ ਮਾਤਾ ਪਿਤਾ ਵੀ ਆ ਗਏ ਸਨ ਉਹਦੀ ਨੂੰਹ ਦੇ, ਉਹ ਵੀ ਬੈਠੇ, ਪੰਚ ਵੀ ਬੈਠੇ। ਹੁਣ ਕਹਿਣ ਲੱਗਾ ਵੀ ਮੈਂ ਗੱਲ ਤਾਂ ਹੀ ਕੱਸਾਂਗਾ ਵੀ ਪਹਿਲਾਂ ਤੁਸੀਂ ਐਵੇਂ ਕਰੋ ਵੀ ਇਹਨੂੰ ਬੁਲਾਓ, ਇਹਨਾਂ ਦੀ ਧੀ ਨੂੰ, ਮੇਰੀ ਨੂੰਹ ਨੂੰ ਬੁਲਾਓ। ਬੁਲਾਇਆ ਗਿਆ। ਉਹਨੇ ਹੱਥ ਜੋੜ ਕੇ ਸਭ ਨੂੰ ਨਮਸਕਾਰ ਕੀਤਾ। ਕਹਿੰਦੇ ਉਹਨੇ ਕਿਹਾ ਵੀ ਦੱਸੋ ਕਿਵੇਂ ਬੁਲਾਇਆ? ਉਹਨੇ ਕਿਹਾ, ਜੀ ਤੁਹਾਡੇ ਜਿਹੜਾ ਸਹੁਰਾ ਸਾਹਿਬ ਨੇ, ਇਹਨਾਂ ਨੇ ਸਾਨੂੰ ਬੁਲਾਇਆ। ਪੁੱਛਣ ਲੱਗੀ, ਦੱਸੋ ਪਿਤਾ ਜੀ, ਕੀ ਗੱਲ ਹੋ ਗਈ? ਕਹਿੰਦੇ, ਅੱਜ ਦੁਪਹਿਰ ਜੋ ਸਾਡੇ ਘਰ ਹੋਇਆ ਨਾ, ਉਹ ਮੈਂ ਤੇ ਆਪਣੇ ਮੂੰਹੋਂ ਬੋਲ ਵੀ ਨਹੀਂ ਸਕਦਾ। ਮੈਂ ਚਾਹੁੰਦਾ ਇਹ ਵੀ ਆਪਣੇ ਮੂੰਹੋਂ ਦੱਸੇ। ਉਹ ਕਹਿੰਦੀ, ਪਿਤਾ ਜੀ, ਤੁਸੀਂ ਸਾਰਿਆਂ ਨੂੰ ਬੁਲਾਇਆ, ਮੈਨੂੰ ਤੇ ਪਤਾ ਵੀ ਨਹੀਂ ਹੋਇਆ ਕੀ ਹੈ ਤੇ ਤੁਸੀਂ ਮੈਨੂੰ ਪੁੱਛ ਰਹੇ ਹੋ। ਉਹਨੇ ਕਿਹਾ, ਦੁਪਹਿਰੀ ਆਪਣੇ ਜਿਹੜਾ ਬੂਹਾ ਏ, ਉੱਥੇ ਇੱਕ ਮੰਗਣ ਵਾਲਾ ਸੰਤ ਫਕੀਰ ਆਇਆ ਸੀ। ਕਹਿੰਦੀ, ਹਾਂਜੀ। ਕਹਿੰਦੇ, ਉਹਦੀ ਤੇ ਤੇਰੀ ਮੈਂ ਸਾਰੀ ਆਪਸ 'ਚ ਜੋ ਤੁਸੀਂ ਗੱਲਬਾਤ ਕੀਤੀ ਏ, ਉਹ ਸੁਣੀ ਏ। ਕਹਿੰਦੀ, ਫਿਰ? ਉਹਨੇ ਕਿਹਾ, ਜੀ ਫਿਰ ਉਹ ਆਪਣੇ ਮੂੰਹੋਂ ਦੱਸ, ਮੈਂ ਤੇ ਉਹ ਦੱਸ ਵੀ ਨਹੀਂ ਸਕਦਾ। ਮੈਨੂੰ ਤੇ ਦੱਸਣ ਲੱਗਿਆਂ ਵੀ ਐਵੇਂ ਲੱਗਦਾ ਵੀ ਧਰਤੀ ਫਟ ਜੇ ਤੇ ਮੈਂ ਵਿੱਚ ਸਮਾ ਜਾ। ਉਹ ਕਹਿੰਦੇ, ਤੂੰ ਦੱਸ। ਉਹਨੇ ਕਿਹਾ, ਪਿਤਾ ਜੀ, ਸਾਰੇ ਜਣਿਆਂ ਨੂੰ ਤੁਸੀਂ ਇਕੱਠਾ ਕਰਕੇ ਲੈ ਕੇ ਆਏ ਤੇ ਤੁਸੀਂ ਦੱਸੋ। ਉਹ ਕਹਿਣ ਲੱਗੇ ਵੀ ਮੈਂ ਨਹੀਂ ਦੱਸ ਸਕਦਾ। ਉਹ ਕਹਿੰਦੀ, ਚਲੋ ਪਿਤਾ ਜੀ, ਵੀ ਤੁਸੀਂ ਸਵਾਲ ਕਰੀ ਜਾਇਓ ਤੇ ਮੈਂ ਉਹਦਾ ਜਵਾਬ ਦੇਈ ਜਾਊਂਗੀ। ਕਹਿੰਦੇ ਵੀ ਧੀਏ ਦੱਸ ਫਿਰ, ਅੱਜ ਦੁਪਹਿਰੇ ਆਪਣੇ ਦਵਾਰ ਤੇ ਮੰਗਣ ਵਾਲਾ ਆਇਆ ਸੀ? ਉਹ ਕਹਿੰਦੇ, ਤੇ ਤੂੰ ਉਹਦੇ ਲਈ ਦੋ ਰੋਟੀਆਂ ਲੈ ਕੇ ਗਈ ਸੈਂ? ਕਹਿੰਦੀ, ਹਾਂ ਪਿਤਾ ਜੀ। ਇੰਨੇ ਨੂੰ ਪੰਚ ਕਹਿਣ ਲੱਗੇ ਵੀ ਤੇਰੇ ਦਰ ਤੇ ਕੋਈ ਮੰਗਣ ਆਇਆ ਤੇ ਉਹਨੇ ਉਹਨੂੰ ਪ੍ਰਸ਼ਾਦਾ ਦਿੱਤਾ, ਤੈਨੂੰ ਤਾਂ ਇਹਦੀ ਨੇਕੀ ਕਰਨੀ ਚਾਹੀਦੀ ਏ ਵੀ ਅੱਜ ਕੱਲ੍ਹ ਕੋਈ ਵਿਰਲਾ ਹੀ ਹੈ ਜੋ ਦਰ ਤੇ ਆਏ ਨੂੰ ਪ੍ਰਸ਼ਾਦਾ ਛਕਾਉਂਦਾ, ਤੇ ਇਹਨੇ ਤੇਰੀ ਲਾਜ ਰੱਖੀ ਏ, ਤੂੰ ਉਲਟਾ ਇਹਦੇ ਗਲ ਹੀ ਪੈਣ ਡਿਆ। ਉਹ ਕਹਿੰਦੇ ਵੀ ਨਹੀਂ, ਵੀ ਤੁਸੀਂ ਅੱਗੇ ਵੀ ਪੁੱਛੋ। ਉਹ ਕਹਿੰਦੇ ਵੀ ਤੂੰ ਨਾ ਗਲਤ ਕੋਈ ਆਪਣੇ ਮਨ 'ਚ ਸੋਚ ਗਿਆ ਤੇ ਤੂੰ ਸਾਰਿਆਂ ਨੂੰ ਇਕੱਠਾ ਕੀਤਾ, ਸੇਠ ਤੂੰ ਸੁਧਰ ਜਾ। ਉਹਨਾਂ ਐਵੇਂ ਕਿਹਾ। ਉਹ ਕਹਿੰਦਾ, ਅੱਗੇ ਵੀ ਸੁਣੋ। ਉਹਨੇ ਕਿਹਾ ਵੀ ਆਇਆ ਸੀ, ਤੂੰ ਪ੍ਰਸ਼ਾਦਾ ਦਿੱਤਾ ਸੀ? ਕਹਿੰਦੇ, ਹਾਂ। ਤੂੰ ਉਹਨੂੰ ਐਵੇਂ ਕਿਹਾ ਸੀ ਨਾ ਵੀ ਇੰਨੀ ਤੈਨੂੰ ਕਾਹਲੀ ਕਾਹਦੀ ਸੀ? ਤੇ ਤੂੰ ਅੱਗੋਂ ਜਵਾਬ ਦਿੱਤਾ ਸੀ ਵੀ ਹਾਂ, ਵੀ ਤੂੰ ਉਹਨੂੰ ਕਿਹਾ ਸੀ ਵੀ ਇੰਨੀ ਕਾਹਲੀ ਕਾਹਦੀ ਐ, ਤੇ ਉਹਨੇ ਤੈਨੂੰ ਅੱਗੋਂ ਕਿਹਾ ਮੈਂ ਡਰ ਗਿਆ ਸੀ। ਕਹਿੰਦੇ, ਹਾਂ।
ਕਹਿੰਦੇ ਸੇਠ ਕਹਿੰਦਾ ਵੀ ਹੁਣ ਤੁਸੀਂ ਸੁਣੋ, ਹੁਣ ਤੁਸੀਂ ਆਪ ਕੰਨਾਂ 'ਚ ਉਂਗਲੀਆਂ ਪਾ ਲਓਗੇ। ਉਹਨਾਂ ਕਿਹਾ, ਜੀ ਦੱਸੋ। ਉਹ ਕਹਿੰਦੀ, ਪਿਤਾ ਜੀ ਵੀ ਸਾਰੇ ਜਣੇ ਸੁਣੋ, ਜਦੋਂ ਮੈਂ ਰੋਟੀਆਂ ਲੈ ਕੇ ਗਈ ਵੀ ਆਪਣੇ ਦਰ ਤੇ ਕੋਈ ਵਿਰਲਾ ਹੀ ਆ ਕੇ ਖੜਾ ਕਰਦਾ, ਪਰ ਜਦੋਂ ਮੈਂ ਆਵਾਜ਼ ਸੁਣੀ ਤੇ ਮੈਂ ਭੱਜੀ ਭੱਜੀ ਪ੍ਰਸ਼ਾਦੇ ਲੈ ਕੇ ਆ ਗਈ। ਪਰ ਜਦੋਂ ਮੈਂ ਆ ਕੇ ਦੇਖਿਆ ਨਾ ਤਾਂ ਉਹ ਨੌਜਵਾਨ ਸੀ। ਅਕਸਰ ਆਪਾਂ ਦੇਖਿਆ ਵੀ ਸੰਤ ਫਕੀਰ ਜੋ ਨਾਮ ਜਪਦੇ ਨੇ ਉਹ ਬੁਢਾਪੇ ਦੀ ਅਵਸਥਾ ਵਿੱਚ ਹੁੰਦੇ ਨੇ, ਉਹ ਨੌਜਵਾਨ ਸੀ। ਮੈਂ ਇਸ ਲਈ ਕਿਹਾ ਵੀ ਲੋਕ ਤਾਂ ਬੁਢਾਪੇ ਤੱਕ ਇੰਤਜ਼ਾਰ ਕਰਦੇ ਨੇ, ਪਰ ਤੂੰ ਤਾਂ ਨੌਜਵਾਨ ਹੀ ਉਹ ਸੰਤ ਫਕੀਰ ਬਣ ਗਿਆ, ਵੀ ਤੈਨੂੰ ਐਡੀ ਕਾਹਦੀ ਕਾਹਲੀ ਸੀ? ਕਹਿੰਦੇ ਉਹਨੇ ਅੱਗੋਂ ਜਵਾਬ ਦਿੱਤਾ ਵੀ ਮੈਂ ਡਰ ਗਿਆ ਸੀ। ਕਹਿੰਦੇ ਆਪਣੇ ਪ੍ਰਾਣ ਜਾਣ ਤੋਂ ਹਰ ਕੋਈ ਡਰਦਾ, ਪਰ ਆਪਾਂ ਨੂੰ ਐਵੇਂ ਲੱਗਦਾ ਵੀ ਬੁਢਾਪੇ ਵਿੱਚ ਹੀ ਹੋ ਕੇ ਆਪਣੇ ਪ੍ਰਾਣ ਜਾਣਗੇ, ਪਰ ਆਪਾਂ ਇਹ ਭੁੱਲ ਜਾਂਦੇ ਹਾਂ ਵੀ ਭਾਵੇਂ ਆਪਾਂ ਜਨਮ ਹੀ ਲਿਆ ਨਾ ਤਾਂ ਉਦੋਂ ਵੀ ਆਪਣੇ ਪ੍ਰਾਣ ਜਾ ਸਕਦੇ ਨੇ। ਇਸ ਕਰਕੇ ਉਹਨੇ ਕਿਹਾ ਮੈਂ ਆਪਣੇ ਪ੍ਰਾਣ ਜਾਣ ਤੋਂ ਡਰ ਗਿਆ ਸੀ, ਇਸ ਕਰਕੇ ਮੈਂ ਸਮਾਂ ਰਹਿੰਦੇ ਹੀ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰਤਾ। ਜਦੋਂ ਇਹ ਗੱਲ ਹੋਈ ਤਾਂ ਸਾਰੇ ਜਣੇ ਕਹਿਣ ਲੱਗੇ ਵੀ ਤੇਰੀ ਨੂੰਹ ਤਾਂ ਇੰਨੀ ਜ਼ਿਆਦਾ ਲੰਬੀ ਸੋਚ ਰੱਖਣ ਵਾਲੀ ਏ ਤੇ ਇੰਨੀ ਸਿਆਣੀ ਏ, ਤੇ ਤੂੰ ਉਹਨੂੰ ਅੱਜ ਸਾਰਿਆਂ ਦੇ ਸਾਹਮਣੇ ਖੜਾ ਕਰ ਲਿਆ। ਕਹਿੰਦਾ ਰੁਕੋ, ਅੱਗੇ ਵੀ ਸੁਣੋ। ਕਹਿੰਦਾ ਵੀ ਉਹਨੇ ਇਹਨੂੰ ਪੁੱਛਿਆ ਤੇਰੀ ਉਮਰ ਕਿੰਨੀ ਏ? ਇਹਨੇ ਕਿਹਾ 11 ਸਾਲ। ਹੁਣ ਦੱਸੋ ਇਹ 28 ਤੋਂ 30 ਵਰਿਆਂ ਵਿੱਚ ਇਹਨੇ ਇਹ ਗੱਲ ਕਿਉਂ ਕੀਤੀ? ਫਿਰ ਉਹਨੇ ਇਹਦੀ ਮਾਂ ਦੀ ਉਮਰ ਪੁੱਛੀ, ਇਹਨੇ ਕਿਹਾ 7 ਸਾਲ। ਉਸ ਤੋਂ ਬਾਅਦ ਇਹਦੇ ਘਰ ਵਾਲੇ ਦੀ ਉਮਰ ਪੁੱਛੀ, ਇਹਨੇ ਕਿਹਾ 4 ਸਾਲ। ਮੇਰੀ ਉਮਰ ਪੁੱਛੀ ਤੇ ਕਹਿੰਦਾ ਜਨਮਿਆ ਹੀ ਨਹੀਂ ਹੈਗਾ। ਹੁਣ ਦੱਸੋ ਇਹ ਸਭ ਕੀ ਸੀ? ਕਹਿੰਦੀ ਪਿਤਾ ਜੀ ਵੀ ਸਾਡੇ ਘਰ ਨਾ ਅਕਸਰ ਹੀ ਮੇਰੇ ਪਿਤਾ ਜੀ ਕੋਲ ਬੜੇ ਸੰਤ ਫਕੀਰ ਆ ਕੇ ਤੇ ਨਾਮ ਜਪਿਆ ਕਰਦੇ ਸਨ। ਮੇਰੇ ਪਿਤਾ ਜੀ ਲੋਕਾਂ ਨੂੰ ਘਰ ਲਿਆ ਕੇ ਪ੍ਰਸ਼ਾਦਾ ਵੀ ਛਕਾਇਆ ਕਰਦੇ ਸਨ। ਕਹਿੰਦੇ ਇੱਕ ਦਿਨ ਨਾ ਇੱਕ ਸੰਤ ਫਕੀਰ ਪ੍ਰਸ਼ਾਦਾ ਛਕਣ ਆਏ ਤਾਂ ਰਾਤ ਤੋਂ ਬਾਅਦ ਉਹਨਾਂ ਕਥਾ ਕੀਰਤਨ ਸੁਣਾਇਆ। ਕਹਿੰਦੇ ਕਥਾ ਕੀਰਤਨ ਐਸਾ ਸੀ ਵੀ ਸੁਣ ਕੇ ਮੈਨੂੰ ਲਿਵ ਲੱਗ ਗਈ। ਉਸ ਦਿਨ ਤੋਂ ਮੈਂ ਪਰਮਾਤਮਾ ਦਾ ਨਾਮ ਵੀ ਜਪਣ ਲੱਗੀ ਤੇ ਸਾਡੇ ਦਰ ਤੋਂ ਕੋਈ ਖਾਲੀ ਨਹੀਂ ਸੀ ਜਾਂਦਾ। ਮੈਂ ਦਾਨ ਪੁੰਨ, ਕਿਸੇ ਦਾ ਦੁੱਖ ਵੰਡਣਾ, ਇਹ ਸਭ ਸਮਝ ਚੁੱਕੀ ਸੀ। ਪਰ ਉਦੋਂ ਹੁਣ ਤੋਂ ਲੈ ਕੇ ਉਸ ਦਿਨ ਤੱਕ ਮੈਨੂੰ 11 ਵਰ੍ਹੇ ਹੋਏ ਨੇ, ਇਸ ਕਰਕੇ ਮੈਂ ਆਪਣੀ ਉਮਰ 11 ਵਰ੍ਹੇ ਦੱਸੀ ਸੀ। ਦੂਸਰੀ ਗੱਲ, ਮਾਤਾ ਜੀ ਦੇ ਕੁਝ ਸਮੇਂ ਪਹਿਲਾਂ ਜਦੋਂ ਉਹਨਾਂ ਦੀ ਇੱਕ ਲੱਤ ਟੁੱਟ ਗਈ ਸੀ, ਉਹ ਮੰਜੇ ਤੇ ਬੈਠੇ ਰਹਿੰਦੇ ਸਨ, ਜਿਸ ਕਰਕੇ ਉਹਨਾਂ ਦਾ ਮਨ ਨਹੀਂ ਸੀ ਲੱਗਦਾ। ਤੇ ਕਹਿੰਦੇ ਉਦੋਂ ਬਾਅਦ ਉਹਨਾਂ ਫਿਰ ਮੰਦਰ, ਕਥਾ, ਕੀਰਤਨ ਜਿੱਥੇ ਵੀ ਹੋਇਆ ਕਰਦਾ ਉੱਥੇ ਜਾ ਕੇ ਤੇ ਸੁਣਿਆ ਕਰਦੇ, ਤੇ ਉਸ ਤੋਂ ਬਾਅਦ ਉਹਨਾਂ ਦੀ ਪੂਰੀ ਬਿਰਤੀ ਬਦਲ ਗਈ। ਇਸ ਕਰਕੇ ਲਗਭਗ 7 ਵਰ੍ਹੇ ਹੋਏ ਨੇ ਤੇ ਇਸ ਕਰਕੇ ਮੈਂ ਕਿਹਾ ਵੀ ਉਹਨਾਂ ਦੀ ਉਮਰ 7 ਵਰ੍ਹੇ ਹੈ। ਜੋ ਸਵਾਸ ਪਰਮਾਤਮਾ ਦੇ ਲੇਖੇ ਹੋਣ ਉਹੀ ਉਮਰ ਸਹੀ ਹੁੰਦੀ ਹੈ। ਮੇਰੇ ਪਤੀ ਤੇ ਹੁਣ 4 ਵਰ੍ਹੇ ਹੋਏ ਨੇ, ਮੈਨੂੰ ਦੇਖ ਕੇ ਪਰਮਾਤਮਾ ਦਾ ਨਾਮ ਜਪਣ ਲੱਗੇ ਨੇ, ਤਾਂ ਕਰਕੇ ਕਿਹਾ ਵੀ 4 ਵਰ੍ਹੇ ਹੈ। ਤਾਂ ਅੱਜ ਤੱਕ ਮੈਂ ਤੇ ਤੁਹਾਨੂੰ ਪਿਤਾ ਜੀ ਨਾਮ ਜਪਦੇ, ਕਿਸੇ ਦਾ ਚੰਗਾ ਕਰਦੇ ਵੇਖਿਆ ਹੀ ਨਹੀਂ, ਇਸ ਕਰਕੇ ਕਿਹਾ ਵੀ ਤੁਹਾਡਾ ਤੇ ਜਨਮ ਹੀ ਨਹੀਂ ਹੋਇਆ। ਉਹਨੇ ਜਦੋਂ ਇਹ ਗੱਲ ਸੁਣੀ, ਉਹਨੇ ਸਾਰਿਆਂ ਦੇ ਸਾਹਮਣੇ ਹੱਥ ਜੋੜ ਕੇ ਤੇ ਮਾਫੀ ਮੰਗੀ ਵੀ ਮੈਂ ਗਲਤ ਸੀ। ਉਹਨੇ ਕਿਹਾ, ਧੀਏ ਤੂੰ ਮੈਨੂੰ ਜ਼ਿੰਦਗੀ ਦਾ ਮਹੱਤਵ ਦੱਸਦਾ, ਪਰ ਮੈਂ ਸਾਰਾ ਦਿਨ ਦੁਕਾਨ ਤੇ ਬੈਠਦਾ, ਮੇਰੇ ਕੋਲ ਨਾਮ ਜਪਣ ਦਾ ਸਮਾਂ ਹੀ ਨਹੀਂ ਹੁੰਦਾ।
ਕਹਿੰਦੇ, ਪਿਤਾ ਜੀ, ਵੀ ਜਦੋਂ ਆਪਾਂ ਕਿਸੇ ਦਾ ਦੁੱਖ ਸੁਣ ਲਈਏ, ਕਿਸੇ ਦਾ ਦੁੱਖ ਵੰਡ ਲਈਏ, ਕਿਸੇ ਦੂਜੇ ਦੀ ਮਦਦ ਕਰ ਲਈਏ, ਉਹ ਵੀ ਪਰਮਾਤਮਾ ਦੇ ਲੇਖੇ ਗੁਣ ਤੇ ਪੁੰਨ ਵਜੋਂ ਵੱਜਦਾ। ਤੁਸੀਂ ਉਹੀ ਕਰਨਾ ਆਰੰਭ ਕਰੋ। ਕਹਿੰਦੇ ਜਦੋਂ ਸਾਰਿਆਂ ਨੇ ਗੱਲ ਸੁਣੀ ਤਾਂ ਉਹਦੇ ਤੇ ਸਾਰੇ ਉਹਦੇ ਸਿਰ ਤੇ ਹੱਥ ਧਰ ਕੇ ਤੇ ਗਏ, ਕਹਿਣ ਲੱਗੇ ਵੀ ਤੇਰੀ ਨੂੰਹ ਤਾਂ ਬੜੀ ਸਿਆਣੀ ਹੈ। ਕਹਿੰਦੇ ਹੁਣ ਉਹ ਵੀ ਸਮਝ ਗਿਆ ਸੀ। ਕਹਿੰਦੇ ਅਗਲੇ ਦਿਨ ਜਦੋਂ ਗਿਆ ਨਾ, ਤਾਂ ਉਹਨੇ ਜਾ ਕੇ ਕੀ ਕਿਹਾ ਵੀ ਅੱਜ ਨਾ ਆਪਣੇ ਗੋਦਾਮ 'ਚ ਜਿੰਨਾ ਵੀ ਐਸਾ ਅਨਾਜ ਪਿਆ ਏ ਜਿਹੜਾ ਲੰਬੇ ਸਮੇਂ ਤੋਂ ਆਪਾਂ ਵਰਤਿਆ ਨਹੀਂ, ਉਹ ਸਾਰਾ ਲਿਆ ਕੇ ਤੇ ਮੇਰੇ ਘਰ ਅੱਗੇ ਰੱਖ ਦਿਓ। ਹੁਣ ਕਾਮਿਆਂ ਨੇ ਸਾਰਾ ਲਿਆ ਕੇ ਤੇ ਉਹਦੀ ਹਵੇਲੀ ਦੇ ਅੱਗੇ ਰੱਖਤਾ, ਪਰ ਉਹ 'ਚੋਂ ਬੜੀ ਜ਼ਿਆਦਾ ਮੁਸ਼ਕ ਆਉਂਦੀ ਸੀ। ਹੁਣ ਉਹਦੀ ਨੂੰਹ ਸਮਝ ਗਈ ਵੀ ਮੇਰੇ ਪਿਤਾ ਜੀ ਅੱਧੀ ਗੱਲ ਸਮਝੇ ਨੇ। ਉਹਨੇ ਉਹੀ ਅਨਾਜ ਲਿਆਂਦਾ, ਉਹਨੂੰ ਪੀਹਾ ਤੇ ਉਹਦੀਆਂ ਰੋਟੀਆਂ ਦਿੱਤੀਆਂ। ਦੁਪਹਿਰ ਹੋਈ, ਸਾਰੇ ਜਣੇ ਖਾਣ ਬੈਠੇ ਨਾ, ਉਹਦਾ ਸਹੁਰਾ ਕਹਿੰਦਾ ਵੀ ਰੋਟੀ ਨਾ ਅੱਜ ਗਲ ਤੋਂ ਨਹੀਂ ਲੰਘਦੀ ਪਈ, ਐਵੇਂ ਲੱਗਦਾ ਵੀ ਜਿਵੇਂ ਇਹ 'ਚੋਂ ਮੁਸ਼ਕ ਆਉਂਦੀ ਪਈ ਹੋਵੇ। ਉਹਨੇ ਕਿਹਾ, ਪਿਤਾ ਜੀ, ਵੀ ਮੈਂ ਤਾਂ ਉਹੀ ਅਨਾਜ ਲੈ ਕੇ ਉਹਦੇ ਰੋਟੀ ਬਣਾਈ ਏ ਜਿਹੜਾ ਤੁਸੀਂ ਘਰ ਭੇਜਿਆ ਸੀ। ਕਹਿੰਦੇ, ਧੀਏ, ਕਿੱਥੋਂ ਲਿਆਈ? ਉਹਨੇ ਕਿਹਾ ਵੀ ਉਹ ਸਾਹਮਣੇ ਜਿਹੜੇ ਘਰ ਦੇ ਬੋਰੀਆਂ ਰੱਖੀਆਂ ਨੇ। ਕਹਿੰਦੇ, ਨਹੀਂ ਨਹੀਂ, ਆਪਣੇ ਖਾਣ ਵਾਲਾ ਤਾਂ ਮੈਂ ਉਹ ਨਿੰਮ ਦੇ ਥੱਲੇ ਰੱਖ ਕੇ ਗਿਆ ਵਾਂ। ਉਹ ਕਹਿਣ ਲੱਗੀ, ਪਿਤਾ ਜੀ, ਵੀ ਮੈਂ ਤਾਂ ਉਹ ਤਾਂ ਮੈਨੂੰ ਪਤਾ ਹੈ ਇਹ ਖਾਣ ਲਈ ਆਪਣੇ ਘਰ ਲਈ ਅੱਡ ਰੱਖਿਆ ਸੀ, ਪਰ ਮੈਂ ਉਹਨਾਂ ਬੋਰੀਆਂ ਚੋਂ ਕੱਢ ਕੇ ਲਿਆਈ ਹਾਂ ਜਿਹੜੇ ਤੁਸੀਂ ਕੰਧ ਨਾਲ ਲਾਈਆਂ ਸਨ। ਕਹਿੰਦਾ, ਧੀਏ, ਉਹ ਆਪਣੇ ਖਾਣ ਲਈ ਨਹੀਂ, ਉਹ ਤਾਂ ਮੈਂ ਵੰਡਣ ਲਈ ਲਿਆਂਦਾ। ਕਹਿੰਦੀ, ਨਹੀਂ ਪਿਤਾ ਜੀ, ਆਪਾਂ ਨੂੰ ਉਹੀ ਖਾਣਾ ਪੈਣਾ। ਉਹ ਕਹਿੰਦੇ ਵੀ ਕਿਉਂ ਖਾਣਾ ਪੈਣਾ? ਕਹਿੰਦੇ, ਪਿਤਾ ਜੀ, ਆਪਾਂ ਜੋ ਵੀ ਦਾਨ ਪੁੰਨ ਕਰਦੇ ਹਾਂ, ਜੋ ਵੀ ਚੀਜ਼ ਦਿੰਦੇ ਹਾਂ ਨਾ, ਉਹ ਮੁੜ ਕੇ ਆਪਣੇ ਕੋਲ ਆਉਂਦੀ। ਹੁਣ ਤੁਸੀਂ ਉਹਨਾਂ ਨੂੰ ਬਿਆ ਮੁਸ਼ਕ ਮਾਰਾ ਉਹਨਾਂ ਨੂੰ ਜਿਹੜਾ ਇਹ ਸੜਿਆ ਹੋਇਆ ਅਨਾਜ ਦੇਂਦੇ ਹੋ, ਇਹ ਉਹ ਖਾਣਗੇ ਤੇ ਇਹੀ ਮੁੜ ਕੇ ਅੱਗੇ ਆਪਣੇ ਕੋਲ ਆਏਗਾ। ਫਿਰ ਮੈਂ ਤਾਂ ਕਰਕੇ ਤੁਹਾਨੂੰ ਆਦਤ ਪਾਉਂਦੀ ਹਾਂ ਵੀ ਅੱਗੇ ਤੁਸੀਂ ਵੀ ਇਹ ਖਾ ਸਕੋ ਤੇ ਆਪਣੇ ਕੋਲ ਮੁੜ ਕੇ ਤੇ ਇਹੀ ਆਉਣਾ। ਹੁਣ ਤੱਕ ਪਿਤਾ ਜੀ ਸਮਝ ਚੁੱਕੇ ਸਨ ਵੀ ਇਹਦਾ ਕਹਿਣ ਦਾ ਭਾਵ ਕੀ ਹੈ। ਉਹਨੇ ਉਹ ਸਾਰਾ ਅਨਾਜ ਉੱਥੇ ਜਿੱਥੇ ਜੀਵ ਸਨ ਜੋ ਖਾ ਸਕਣ ਉੱਥੇ ਸੱਟ ਦਿੱਤਾ ਤੇ ਸਾਫ਼ ਅਨਾਜ ਲਿਆ ਕੇ ਤੇ ਵੰਡ ਦਿੱਤਾ। ਹੁਣ ਰੋਜ਼ ਸਵੇਰੇ ਸਾਰਾ ਟੱਬਰ ਉੱਠਦਾ, ਅੰਮ੍ਰਿਤ ਵੇਲੇ ਪਰਮਾਤਮਾ ਦਾ ਨਾਮ ਲੈਂਦਾ ਤੇ ਹਰ ਉਹ ਮਦਦ ਜੋ ਵੀ ਦਰ ਤੇ ਆਉਂਦਾ ਖਾਲੀ ਨਾ ਜਾਂਦਾ, ਦਾਨ ਪੁੰਨ ਕਰਦੇ। ਹੁਣ ਉਹ ਸਮਝ ਚੁੱਕੇ ਸਨ ਵੀ ਪਰਮਾਤਮਾ ਦੇ ਨਾਮ ਤੋਂ ਗਤੀ ਬਿਨਾਂ ਗਤੀ ਨਹੀਂ ਹੈਗੀ। ਪਰਮਾਤਮਾ ਦਾ ਨਾਮ ਲਵਾਂਗੇ ਤਾਂ ਸਬਰ ਸੰਤੋਖ ਦੀ ਦਾਤ ਮਿਲੇਗੀ ਤੇ ਦਿਨ ਵੀ ਸੋਹਣਾ ਲੰਘੇਗਾ। ਜਦੋਂ ਦਾਨ ਪੁੰਨ ਕਰਾਂਗੇ ਤੇ ਵਹੀ ਖਾਤੇ 'ਚ ਪੁੰਨ ਇਕੱਠੇ ਹੋਣਗੇ ਤੇ ਉਹੀ ਪੁੰਨ ਜ਼ਿੰਦਗੀ ਸਵਾਰ ਦੇਣਗੇ ਤੇ ਕਿਸਮਤ ਬਦਲ ਦੇਣਗੇ। ਇਸ ਤਰ੍ਹਾਂ ਉਹ ਨੂੰਹ ਦੀ ਸਮਝਦਾਰੀ ਨਾਲ ਸਾਰਾ ਪਰਿਵਾਰ ਬਦਲ ਗਿਆ। ਤਾਂ ਕਰਕੇ ਕਿਹਾ ਜਾਂਦਾ ਹੈ ਵੀ ਘਰ 'ਚ ਇੱਕ ਵੀ ਪਰਮਾਤਮਾ ਦੀ ਲਿਵ ਵਾਲਾ ਹੋਵੇ ਨਾ, ਤੇ ਸਾਰਿਆਂ ਦੀ ਕਿਸਮਤ ਬਦਲ ਦਿੰਦਾ। ਫਿਰ ਸੰਗਤ ਜੀ, ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਤੇ ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।